ਬਹੁਤ ਬਹੁਤ ਸ਼ੁਕਰੀਆ, ਬਹੁਤ।
ਆ ਮਾਮਾ ਜੀ ਦਾ ਫੋਨ ਆਇਆ ਸੀ ਹੁਣੇ। ਮਾਨ ਸਾਹਿਬ ਨੇ ਚੰਡੀਗੜ੍ਹ ਤੋਂ ਮੇਰੇ ਖਿਆਲ ਲੁਧਿਆਣੇ ਜਾਣਾ ਸੀ, ਉਹ ਪ੍ਰੋਟੋਕਾਲ ਦੇ ਤਹਿਤ ਜਾ ਰਹੇ ਸੀ। ਨਹੀਂ, ਉਹਨਾਂ ਨੇ ਕਿਹਾ ਸੀ ਵੀ ਸਾਰੇ ਬੌਲਦਾਂ ਵਾਲੇ ਜਾ ਕੇ ਆ ਹੀਰਾ ਵਾਲੇ ਅੱਡੇ ਤੇ ਦਸ ਮਿੰਟ ਲਈ ਰੁਕਣਗੇ, ਦਸ ਮਿੰਟ ਲਈ ਮਿਲ ਕੇ ਆਉਣਗੇ, ਪਰ ਉਹਨਾਂ ਦੀ ਮਜਬੂਰੀ ਹੋ ਗਈ, ਉਹ ਪ੍ਰੋਟੋਕਾਲ ਤਹਿਤ ਨਹੀਂ ਇੱਥੇ ਰੁਕ ਸਕਦੇ ਸੀ। ਸੋ ਫਿਰ ਮੈਂ ਦੁਬਾਰਾ ਬਹੁਤ ਬਹੁਤ ਉਹਨਾਂ ਦਾ thank you. ਕੋਈ ਗੱਲ ਨਹੀਂ ਜੀ, ਸਾਨੂੰ ਤੁਸੀਂ ਜਦ ਮਰਜ਼ੀ ਟਾਈਮ ਲੈ ਦਿਓ, ਭਾਵੇਂ ਰਾਤ ਦੇ ਬਾਰਾਂ ਵਜੇ ਦਾ ਲੈ ਜਿਓ, ਅਸੀਂ ਜ਼ਰੂਰ ਜਾ ਕੇ ਆ ਸਾਡੇ ਸਰਪੰਚ ਸਾਹਿਬ ਖੜੇ ਆ, ਸਾਡੇ ਬੱਚੇ ਨੂੰ ਨਾਲ ਲੈ ਕੇ ਜ਼ਰੂਰ ਉਹਨਾਂ ਦਾ ਧੰਨਵਾਦ ਵੀ ਕਰਕੇ ਆਵਾਂਗੇ, ਮਿਲ ਕੇ ਵੀ ਆਵਾਂ ਮਿਲ ਕੇ ਵੀ ਆਵਾਂਗੇ, ਦੇਸੀ ਲੱਡੂਆਂ ਨਾਲ ਉਹਨਾਂ ਦਾ ਮੂੰਹ ਵੀ ਮਿੱਠਾ ਕਰਾ ਕੇ ਆਵਾਂਗੇ। Thank you. Sri ਅਕਾਲ।
ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਜਿੱਦਾਂ ਰਮੇਸ਼ ਨੇ ਮੈਨੂੰ ਪਹਿਲਾਂ ਵੀ ਦੱਸ ਦਿੱਤਾ ਸੀ ਵੀ ਜੇ ਸਮਾਂ ਮਿਲਿਆ ਤਾਂ ਜ਼ਰੂਰ ਉਹ ਉਰੇ ਵੀ ਆ ਸਕਦੇ ਸੀਗੇ, ਤੇ ਪਰ ਪ੍ਰੋਟੋਕੋਲ ਆ, ਉਹਦੇ ਮੁਤਾਬਕ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੇ ਮੁਤਾਬਕ ਹੀ ਚੱਲਣਾ ਪੈਂਦਾ। ਸੋ ਉਹਨਾਂ ਦੀ ਨਿਗਾਹ ਮਤਲਬ ਤੁਹਾਡੇ ਤੇ ਹੈਗੀ ਆ ਸਾਰਿਆਂ ਤੇ, ਕਿਉਂਕਿ ਜਦੋਂ ਨਿਗਾਹ ਹੋ ਜਾਏ ਉੱਪਰਲੀ, ਮਿਹਰ ਸਵੱਲੀ ਹੋ ਜਾਏ, ਫਿਰ ਸਾਰੇ ਕੰਮ ਰਾਸ ਆ ਜਾਂਦੇ ਆ। ਸੋ ਇਸ ਕਰਕੇ ਤੁਹਾਡਾ ਜਿਹੜਾ ਕਾਰਜ ਆ, ਉਹ ਮੈਨੂੰ ਲੱਗਦਾ ਵੀ ਤਕਰੀਬਨ ਤਕਰੀਬਨ ਮਾਮਾ ਕੁਲਦੀਪ ਸਿੰਘ ਜੀ ਉਹਨਾਂ ਦੀ ਬਦੌਲਤ, ਅਮਰਿੰਦਰ ਉਹਨਾਂ ਦੀ ਬਦੌਲਤ, ਰਮੀ ਜੀ ਉਹਨਾਂ ਦੀ ਬਦੌਲਤ, ਉਹ ਅਸੀਂ ਰਾਜਵੀਰ ਸਿੰਘ ਜੀ ਉਹਨਾਂ ਦੀ ਬਦੌਲਤ ਉਹ ਜਿਹੜਾ ਨੇਪਰੇ ਚੜ੍ਹ ਗਿਆ। ਔਰ ਔਰ ਇਸ ਪਿੰਡ ਦਾ ਨਾਮ, ਮੈਂ ਪੱਤਰਕਾਰੀ ਕਰਦਿਆਂ ਨੂੰ ਪੱਚੀ ਕੁ ਸਾਲ ਹੋ ਗਏ ਮੈਨੂੰ, ਤੇ ਪ- ਉਹਦੇ ਵਿੱਚ ਇਤਿਹਾਸਕ ਗੱਲਾਂ ਕਈ ਵਾਰੀ ਪਿੰਡਾਂ ਦੇ ਲੋਕਾਂ ਦੀਆਂ ਚਿਹਰੇ ਮੋਹਰੇ ਯਾਦ ਰਹਿੰਦੇ ਆ। ਮੈਨੂੰ ਲੱਗਦਾ ਵੀ ਜਦੋਂ ਬੈਲ ਗੱਡੀਆਂ ਦੀ ਗੱਲ ਹੋਏਗੀ, ਬੈਲ ਗੱਡੀਆਂ ਦੌੜਾਂ ਦੀ ਗੱਲ ਹੋਏਗੀ, ਤੇ ਇਸ ਪਿੰਡ ਦੇ ਵਿੱਚ ਇਸ ਨਗਰ ਦਾ ਨਾਮ ਪਿੰਡ ਬਰਵਾਲੇ ਦਾ ਸੁਨਹਿਰੀ ਅੱਖਰਾਂ ਦੇ ਵਿੱਚ ਰਹੇਗਾ ਰਹੇਗਾ ਕਿ ਜਦੋਂ ਕਿਤੇ ਬੈਲ ਗੱਡੀਆਂ ਬੰਦ ਹੋਈਆਂ ਸੀ ਤਾਂ ਖੁਲ੍ਹਾਈਆਂ ਕਿਹਨੇ? ਮਾਮਾ ਕੁਲਦੀਪ ਸਿੰਘ। ਇਹ ਪੂਰੇ ਸਮੁੱਚੇ ਨਗਰ ਦਾ ਨਾਂ ਜਿਹੜਾ ਬਰਵਾਲੇ ਦਾ, ਉਹ ਇਹ ਉਸ ਇਤਿਹਾਸ ਦੇ ਵਿੱਚ ਉਸ ਪੰਨਿਆਂ ਦੇ ਉੱਤੇ ਜ਼ਰੂਰ ਲਿਖਿਆ ਜਾਏਗਾ।
ਇੱਕ ਮਿੰਟ ਜੀ। ਇੱਥੇ ਬਾਈਟ ਕਰ ਲਓ। ਇੱਕ ਮਿੰਟ ਜੀ, ਇੱਕ ਮਿੰਟ, ਇੱਥੇ ਖੜ ਜਾਓ। ਇੱਕ ਮਿੰਟ, ਇੱਕ ਮਿੰਟ ਯਾਰ ਵੀਰੇ, ਇੱਕ ਮਿੰਟ ਰੁਕ ਜਾ। ਮਾਨ ਸਾਹਿਬ ਜਿੰਦਾਬਾਦ, ਮਾਨ ਸਾਹਿਬ ਜਿੰਦਾਬਾਦ, ਸਰਦਾਰ ਕੁਲਦੀਪ ਸਿੰਘ ਜਿੰਦਾਬਾਦ, ਸਿੰਘ ਮਾਮਾ ਜਿੰਦਾਬਾਦ।
ਆ ਛੱਡ ਦਿੰਦੇ ਆਪਾਂ ਬੈਠ ਬੈਠ
ਅੱਜ ਦੀ ਮੀਟਿੰਗ ਆ ਜੀ, ਪ੍ਰੈਸ ਕਾਨਫਰੰਸ ਆ, ਉਹ ਉਚੇਚੇ ਅੱਜ ਸਵੇਰ ਦਸ ਵਜੇ ਸਾਨੂੰ ਪਤਾ ਲੱਗਿਆ ਤਾਂ ਅਸੀਂ ਸਾਰੇ ਬੁਲਦ ਵਾਲੇ ਪਹੁੰਚੇ ਹਾਂ। ਇਹ ਸਰਦਾਰ ਕੁਲਦੀਪ ਸਿੰਘ ਮਾਮਾ ਜੀ, ਜਿਨ੍ਹਾਂ ਸਦਕਾ ਉਹਨਾਂ ਦੇ ਪਰਿਵਾਰ ਨੇ ਇਹ ਮੀਟਿੰਗ ਬੈਲ ਗੱਡੀਆਂ ਦੇ ਸੰਬੰਧ ਦੇ ਵਿੱਚ ਰੱਖੀ ਸੀ, ਜੋ ਕਿ ਪੂਰੀ ਸੌ ਪਰਸੈਂਟ ਸਕਸੈਸਫੁਲ ਹੋਈ ਆ, ਜਿਹਦੇ ਰਿਜ਼ਲਟ ਤੁਹਾਡੇ ਕੁਛ ਅਸੀਂ ਦੱਸਦੇ ਆ, ਕੁਛ ਚੰਦ ਦਿਨਾਂ ਦੇ ਵਿੱਚ ਤੁਹਾਡੇ ਸਾਰੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦੇ ਸਾਹਮਣੇ ਆ ਜਾਣਗੇ।
ਅਜਿਹਾ ਕੀ ਕਾਰਨ ਜਿਹੜੀ ਅੱਜ ਮੀਟਿੰਗ ਹੋਈ ਆ, ਇਹਦਾ ਮੁੱਖ ਏਜੰਡਾ ਕੀ ਹੈ ਜੀ?
ਮੁੱਖ ਏਜੰਡਾ ਇਹ ਹੈ ਜੀ, ਸਾਨੂੰ ਹਾਈ ਕੋਰਟ, ਸੁਪਰੀਮ ਕੋਰਟ ਕਾਰੇ ਸਰਕਾਰੇ ਧੱਕੇ ਖਾਂਦਿਆਂ ਨੂੰ ਤਕਰੀਬਨ ਮੈਕਸਿਮਮ ਚੌਦਾਂ ਸਾਲ ਹੋ ਚੁੱਕੇ ਆ, ਸਾਡੀ ਕਿਸੇ ਨੇ ਨਹੀਂ ਸੁਣੀ। ਜੋ ਅੱਜ ਮੌਜੂਦਾ ਸਰਕਾਰ ਸੁਪਰੀਮੋ ਕੇਜਰੀਵਾਲ ਜੀ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਸਾਡੇ ਹੱਥ ਵਟਾਉਣ ਵਾਲੇ ਸਾਡੇ ਮਾਮਾ ਜੀ ਕੁਲਦੀਪ ਤੇ ਉਹਨਾਂ ਦੇ ਬੱਚੇ, ਜਿਹੜੀਆਂ ਸਾਡੀਆਂ ਖੇਡਾਂ ਦਾ ਕਾਫੀ ਕੰਮ ਰਹਿੰਦਾ ਸੀ, ਉਹ ਅੱਜ ਇੱਥੇ ਇਕੱਠ ਹੋਣ ਦਾ ਸਾਡਾ ਮਕਸਦ ਇਹ ਸੀ ਵੀ ਉਸ ਕੰਮ ਨੂੰ ਸਾਡਾ ਬੂਰ ਪਿਆ। ਜਿਹੜਾ ਥੋੜ੍ਹਾ ਬਹੁਤਾ ਰਹਿੰਦਾ ਉਹ ਮੈਂ ਪਹਿਲਾਂ ਵੀ ਦੱਸ ਚੁੱਕਿਆ, ਉਹ ਥੋੜ੍ਹੇ ਦਿਨਾਂ ਦੇ ਵਿੱਚ ਉਹ ਸਾਡੇ ਬੈਲ ਦੜਾਕਾਂ ਦੇ ਸਾਰੇ ਕਾਗਜ਼ ਪੱਤਰ ਹੱਥਾਂ ਦੇ ਵਿੱਚ ਹੋਣ।
ਜਥੇਬੰਦੀਆਂ ਦੇ ਅਲੱਗ-ਅਲੱਗ ਹੋਣ ਦੇ ਮਤਲਬ ਇੱਕ ਪਲੇਟਫਾਰਮ ਤੇ ਮਾਝਾ, ਮਾਲਵਾ, ਦੁਆਬਾ, ਪੁਆਧ ਚਾਰੇ ਪਲੇਟਫਾਰਮ ਤੇ ਇੱਕ ਤੇ ਇਕੱਠੀਆਂ ਹੋ ਕੇ ਕਰਨੀਆਂ ਨੇ ਕੰਮ ਜਾਂ ਅਲੱਗ-ਅਲੱਗ ਕਰਨੀਆਂ?
ਹਾਂਜੀ, ਇਹ ਮੈਂ ਤੁਹਾਨੂੰ ਬੜੇ ਹੀ ਸੁਚਾਰੂ ਢੰਗ ਨਾਲ ਦੱਸਦਾ, ਜਿਹੜਾ ਪੰਜਾਬ ਦੀ ਕਮੇਟੀ ਦਾ ਨਾਂ ਆ Malwa Doaba Bull Welfare Owner Association, ਇਹ ਕਮੇਟੀ ਪੰਜਾਬ ਦੀ ਬਣੀ ਹੋਈ ਆ, ਸਾਰਾ ਸੰਘਰਸ਼ ਇਹਨੇ ਲੜਿਆ। ਬਾਕੀ ਜਿਹੜੀਆਂ ਵੀ ਕਮੇਟੀਆਂ ਨੇ, ਐਨ ਆਰ ਆਈ ਕਮੇਟੀਆਂ ਬਣੀਆਂ ਦੋ, ਉੱਧਰ ਬਾਹਰ ਰਹਿੰਦੇ ਨੇ ਸਾਡੇ, ਇੱਥੇ ਵੀ ਜਿਹੜੀ ਵੀ ਕਮੇਟੀ ਆ, ਸਾਰੀਆਂ ਕਮੇਟੀਆਂ ਨੇ ਜਿੰਨਾ ਵੀ ਕੰਮ ਕੀਤਾ, ਪੈਨੀ ਕੀਤਾ, ਬਹੁਤ ਕੀਤਾ, ਥੋੜ੍ਹਾ ਕੀਤਾ, ਅਸੀਂ ਸਾਰੇ ਬੈਲ ਦੜਾਕ ਸਾਰਿਆਂ ਦਾ, ਜਿਨ੍ਹਾਂ ਨੇ ਜਿੰਨਾ ਵੀ ਕੰਮ ਕੀਤਾ, ਉਹਨਾਂ ਦਾ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦੇ ਵੀ ਧੰਨਵਾਦ ਕਰਦੇ
ਇਹਦਾ ਕ੍ਰੈਡਿਟ ਤੁਸੀਂ ਕੁਲਦੀਪ ਸਿੰਘ ਮਾਮਾ ਜੀ ਨੂੰ ਦਿੰਦੇ ਹੋ ਜੋ ਅੱਜ ਇਹ ਪ੍ਰੋਗਰਾਮ ਸਫਲ ਹੋਇਆ ਤੇ ਜਿਹੜੀਆਂ ਖੇਡਾਂ ਖੁੱਲੀਆਂ ਦੁਬਾਰਾ?
ਇਸ ਦੀ ਸਫਲਤਾ ਦੇ ਪਿੱਛੇ ਮੇਨ ਜਿਹੜਾ ਕਾਰਨ ਆ ਇਹਨਾਂ ਦਾ ਹੈ।
ਹਾਂ। ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਇਹਦਾ ਸਿਹਰਾ, ਸਫਲਤਾ, ਜੋ ਵੀ ਸ਼ਬਦ ਆਪਾਂ ਵਰਤ ਸਕਦੇ ਹਾਂ, ਮੈਂ ਦੱਸਿਆ ਵੀ ਧੰਨਵਾਦ ਵਾਲੇ ਸ਼ਬਦ ਏ ਬੀ ਸੀ ਤੇ ਊੜਾ ਸਾਡੇ ਕੋਲ ਮੁੱਕ ਗਿਆ। ਇਹ ਸਾਰਾ ਸਿਹਰਾ ਸਾਡੇ ਮਾਮਾ ਜੀ ਕੁਲਦੀਪ ਸਿੰਘ, ਸਾਡੇ ਦਿਲਾਂ ਦੀ ਧੜਕਣ ਮਾਨ ਸਾਹਿਬ, ਇਹ ਸਿਹਰਾ ਸਾਡੀ ਸਰਕਾਰ ਨੂੰ ਜਾਂਦਾ। ਅਸੀਂ ਮੁੜ ਮੁੜ ਕੇ ਦੁਬਾਰਾ ਵੀ ਸਾਡੇ ਸਾਰਿਆਂ ਕੰਨੀਓਂ, ਇਸ ਪਰਿਵਾਰ ਕੰਨੀਓਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਆ ਲਓ।
ਬੈਲ ਗੱਡੀਆਂ ਨੂੰ ਤਾਂ ਸੀ ਐਮ ਸਾਹਿਬ ਨੇ ਹਰੀ ਝੰਡੀ ਦੇ ਦਿੱਤੀ ਹੈ ਜੀ, ਅਤੇ ਹੁਣ ਅਸੀਂ ਸੋਚ ਰਹੇ ਹਾਂ ਵੀ ਇਹਦੇ ਨਾਲ ਦੇਖੋ ਸਾਡੀਆਂ ਵਿਰਾਸਤੀ ਖੇਡਾਂ ਨੇ ਜਿਹੜੀਆਂ ਨਾ, ਸਾਡਾ ਮੇਨ ਮਕਸਦ ਇਹੀ ਹੈ ਵੀ ਅਸੀਂ ਉਹਨਾਂ ਨੂੰ ਉਹਨਾਂ ਨੂੰ ਪਹਿਲ ਦੇ ਤੌਰ 'ਤੇ ਲੈ ਕੇ ਆਈਏ। ਅਤੇ ਉਹਦੇ ਵਿੱਚ ਜਿਵੇਂ ਰੱਸਾ ਕੱਸੀ ਦਾ ਮੁਕਾਬਲਾ ਹੋ ਗਿਆ, ਉਹ ਅਸੀਂ ਇਹ ਵੀ ਸੋਚ ਰਹੇ ਹਾਂ ਵੀ ਅਸੀਂ ਹਰੇਕ ਤਿੰਨ ਮਹੀਨਿਆਂ ਬਾਅਦ ਆਪਣੇ ਪਿੰਡ ਵਿੱਚ ਵੀ ਕਰਵਾਇਆ ਕਰੀਏ ਅਤੇ ਉਸਦਾ ਪੱਚੀ ਹਜ਼ਾਰ ਰੁਪਈਆ ਅਸੀਂ ਇਨਾਮ ਵੀ ਦਿਆ ਕਰਾਂਗੇ। ਅਤੇ ਉਹ ਅਸੀਂ ਹੁਣ ਜਲਦੀ ਹੀ ਰਾਏ ਮਸ਼ਵਰਾ ਕਰਕੇ ਅਸੀਂ ਸੋਚ ਰਹੇ ਹਾਂ ਵੀ ਕਦ ਤੋਂ ਉਹ ਅਸੀਂ ਸਟਾਰਟ ਕਰਵਾਈਏ।
ਸ਼ੁਰੂਆਤ ਦੀ ਗੱਲ ਕੀਤੀ ਗਈ ਹੈ, ਜਿੱਥੇ ਅੱਜ ਅ, ਜਿਹੜੇ ਮੁਕਾਬਲੇ ਕਰਵਾਏ ਜਾ ਰਹੇ ਨੇ, ਉਹ ਕੀ ਦੇਖਦੇ ਹੋ ਵੀ ਹੁਣ ਕਦੋਂ ਤੱਕ ਜਿਹੜਾ ਮੁਕਾਬਲੇ ਸ਼ੁਰੂ ਹੋਣ ਜਾ ਰਹੇ ਨੇ?
ਚੰਦ ਦਾ।
ਇਹ ਦੇਖੋ, ਜਿਹੜੇ ਬੈਲ ਗੱਡੀਆਂ ਦੀ ਦੌੜ ਜੋ ਸੀ ਐਮ ਸਾਹਿਬ ਨੇ ਹਰੀ ਝੰਡੀ ਦੇ ਦਿੱਤੀ ਹੈ ਜੀ, ਉਹ ਹੁਣ ਤਕਰੀਬਨ ਹੁਣ ਚੰਦ ਦਿਨਾਂ ਦੇ ਬਾਅਦ ਦਸ ਪੰਦਰਾਂ ਕੁ ਦਿਨ ਦਾ ਟਾਈਮ ਕੁਛ ਕੁ ਪੈ ਸਕਦਾ। ਉਸ ਤੋਂ ਬਾਅਦ ਅਸੀਂ ਜਿਵੇਂ ਇਹਨਾਂ ਨੇ ਕਿਹਾ ਹੀ ਹੈ ਬਈ ਬਰਵਾਲੇ ਤੋਂ ਹੀ ਅਸੀਂ ਸ਼ੁਰੂਆਤ ਕਰਾਂਗੇ ਬੈਲ ਗੱਡੀਆਂ ਦੀ ਦੌੜ ਦੀ। ਉਹ ਚੰਦ ਦਿਨਾਂ ਦੇ
ਬੜੇ ਭਾਗਾਂ ਵਾਲਾ ਦਿਨ ਆ ਜੋ ਸਾਰੇ ਬੈਲ ਦੜਾਕ ਵੀਰ ਸਾਡੇ ਇੱਥੇ ਇਕੱਠੇ ਹੋਏ ਨੇ ਅਤੇ ਉਹਨਾਂ ਨੂੰ ਬੜੇ ਪੁਰਾਣੀ ਆਸ ਸੀਗੀ ਕਿ ਸਾਡੀਆਂ ਕਦੇ ਤਾਂ ਕਦੇ ਬੈਲ ਬਲਦਾਂ ਦੀ ਖੇਡ ਚਾਲੂ ਹੋਊਗੀ। ਅਤੇ ਪੰਦਰਾਂ ਵੀਹ ਸਾਲ ਹੋ ਗਏ ਵਿਚਾਰੇ ਨੂੰ ਸੰਘਰਸ਼ ਕਰਦਿਆਂ ਨੂੰ ਉਹਨਾਂ ਨੂੰ, ਅਤੇ ਉਹਨਾਂ ਨੇ ਹਾਈ ਕੋਰਟ ਤੋਂ ਵੀ, ਸੁਪਰੀਮ ਕੋਰਟ ਤੋਂ ਵੀ ਵਿਚਾਰੇ ਬਹੁਤ ਉਹਨਾਂ ਨੇ ਕੇਸ ਲੜਿਆ। ਉੱਥੋਂ ਦਾ ਚਲੋ ਜਿੱਤ ਗਏ ਸੀਗੇ। ਥੋੜ੍ਹਾ ਜਿਹੜਾ ਮੈਟਰ ਸੀਗਾ ਇੱਥੇ ਆਪਣੇ ਸਰਕਾਰ ਦੇ ਵਿੱਚ ਸੀਗਾ ਉਹਨਾਂ ਦਾ ਥੋੜ੍ਹਾ ਜਿਹਾ। ਅਤੇ ਇੱਕ ਦਿਨ ਉਹਨਾਂ ਨੂੰ ਪਤਾ ਲੱਗਿਆ, ਇੱਥੇ ਆਏ ਕੁਲਦੀਪ ਸਿੰਘ ਜੀ, ਉਹਨਾਂ ਨੂੰ ਮਿਲੇ, ਉਹਨਾਂ ਨੇ ਆਪਣੀ ਸਾਰੀ ਗੱਲਬਾਤ ਉਹਨਾਂ ਨੂੰ ਦੱਸੀ ਅਤੇ ਕਹਿੰਦੇ ਵੀ ਇੱਦਾਂ ਕਰਕੇ ਸਾਡੀ ਜੋ ਵਿਰਾਸਤੀ ਖੇਡ ਆ ਬਈ ਉਹ ਬੰਦ ਹੋ ਗਈ, ਵੀ ਤੁਸੀਂ ਤੁਹਾਡਾ ਸੀ ਐਮ ਸਾਹਿਬ ਨਾਲ ਬਹੁਤ ਪੁਰਾਣਾ ਰਾਬਤਾ, ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕਰਕੇ ਸਾਡੀ ਖੇਡ ਨੂੰ ਚਾਲੂ ਕਰਵਾਓ। ਅਤੇ ਕੁਲਦੀਪ ਸਿੰਘ ਜੀ ਨੇ ਇੱਕ ਪੁਲ ਦਾ ਕੰਮ ਕੀਤਾ, ਉਹਨਾਂ ਨੇ ਉਹਨਾਂ ਨੂੰ ਸੀ ਐਮ ਸਾਹਿਬ ਨਾਲ ਮਿਲਾਇਆ ਅਤੇ ਇੱਥੇ ਕਿਸਾਨ ਮਿਲਣੀ ਸੀਗੀ ਲੁਧਿਆਣੇ, ਅਤੇ ਉੱਥੇ ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ। ਸੀ ਐਮ ਸਾਹਿਬ ਨੇ ਪੰਦਰਾਂ ਵੀਹ ਮਿੰਟ ਵਧੀਆ ਰੁਕ ਕੇ ਉਹਨਾਂ ਦੀ ਗੱਲਬਾਤ ਸੁਣੀ ਅਤੇ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਕੈਬਨਿਟ ਦੇ ਵਿੱਚ ਅਸੀਂ ਗੱਲਬਾਤ ਕਰਕੇ ਅਤੇ ਤੁਹਾਡੀ ਖੇਡ ਨੂੰ ਅਸੀਂ ਚਾਲੂ ਕਰਵਾਵਾਂਗੇ। ਅਤੇ ਕੱਲ੍ਹ ਮੈਨੂੰ ਪਤਾ ਲੱਗਿਆ ਜੀ ਉਹਨਾਂ ਨੇ ਖੇਡ ਨੂੰ ਹਰੀ ਝੰਡੀ ਦੇ ਦਿੱਤੀ ਆ। ਅਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਇੱਥੇ ਵੀ ਆਏ ਨੇ ਸਾਰੇ ਜਾਣੇ। ਅਤੇ
ਅ, ਰਮੀ ਜੀ, ਅਮ, ਤੁਸੀਂ ਦੁਆਬਾ ਅ, ਛੱਡ ਕੇ ਮਾਲਵੇ ਤੇ ਮਾਝੇ ਦੇ ਜਿਹੜੇ ਆ ਚਾਵਕ ਨੇ ਗੱਡੀਆਂ ਦੇ, ਉਹ ਇਕੱਤਰ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਅ, ਮਾਝਾ, ਮਾਲਵਾ, ਦੁਆਬਾ, ਪੁਆਧ ਕਿਉਂ ਨਹੀਂ ਗਿਆ?
ਦੇਖੋ, ਹੁਣ ਮੈਨੂੰ ਜ਼ਿਆਦਾ ਤਾਂ ਇਸ ਬਾਰੇ ਪਤਾ ਨਹੀਂ ਹੈਗਾ ਵੀ ਉਹ ਕਿਉਂ ਨਹੀਂ ਹੈਗਾ।
ਹੂੰ।
ਅਤੇ ਜਾਣੀ ਕਿ ਇਹ ਸਾਰੇ ਜਾਣੀ ਕਿ ਬੈਲ ਦੜਾਕ ਵੀਰ ਅੱਜ ਜਿਹੜੇ ਮੋਹਰੀ ਬੰਦੇ ਨੇ ਮੇਨ ਉਹਨਾਂ ਦੇ ਪ੍ਰਬੰਧਕ ਨੇ ਜਿਹੜੇ, ਉਹ ਅੱਜ ਇਕੱਠੇ ਹੋਏ ਨੇ ਜੀ। ਅਤੇ ਸਾਰਿਆਂ ਦੇ ਕਹਿਣ 'ਤੇ ਹੀ ਇਹ ਉਹਨਾਂ ਨੇ ਆਪਣੇ ਆਪਣੀ ਪ੍ਰੋਬਲਮ ਦੱਸ ਕੇ ਕੁਲਦੀਪ ਸਿੰਘ ਮਾਮਾ ਜੀ ਨੇ ਸੀ ਐਮ ਸਾਹਿਬ ਨਾਲ ਗੱਲਬਾਤ ਕਰਕੇ ਇਹਨਾਂ ਦੀ ਪ੍ਰੋਬਲਮ ਸੋਲਵ ਕਰਵਾਇਆ।
ਆਉਣ ਵਾਲੇ ਸਮੇਂ 'ਚ ਖੇਡਾਂ ਹੋਣਗੀਆਂ ਵੱਡੇ ਪੱਧਰ ਤੇ, ਮਤਲਬ ਗੱਡੀਆਂ ਭਜਾਉਣ ਵਾਲੇ ਨੇ ਜਾਂ ਕਬੂਤਰ ਉਡਾਉਣ ਵਾਲੇ ਨੇ, ਜਿਹੜੀ ਵੀ ਜਾਨਵਰਾਂ ਦੇ ਉੱਤੇ ਪ੍ਰੋਬਲਮ ਸੀਗੀ, ਮਤਲਬ ਉਹ ਸਟੇਟ ਵੱਲੋਂ ਹਰੀ ਝੰਡੀ ਦਿੱਤੀ ਗਈ ਹੈ।
ਹਾਂਜੀ। ਨਹੀਂ, ਦੇਖੋ, ਜਿਹੜਾ ਨਾ ਕਹਿੰਦੇ ਸੀਗੇ ਵੀ ਜਾਨਵਰਾਂ 'ਤੇ ਤਸ਼ੱਦਦ ਹੁੰਦਾ ਵਾ, ਉਹ ਗੱਲ ਤਾਂ ਹੁਣ ਰਹੀ ਨਹੀਂ ਹੈਗੀ।
ਹਾਂ ਜੀ।
ਇਹ ਹੁਣ ਆਪਣੇ ਪਹਿਲਾਂ ਜਿਵੇਂ ਹੁੰਦਾ ਸੀਗਾ, ਬੌਲਦਾਂ ਦੇ ਸੋਟੀਆਂ ਪੁਰਾਣੀਆਂ ਮਾਰ ਕੇ ਚੋਕੇ ਲਾਉਂਦੇ ਹੁੰਦੇ ਸੀਗੇ, ਉਹ ਕੰਮ ਬਿਲਕੁਲ ਬੰਦ ਆ, ਉਹ ਕੰਮ ਨਹੀਂ ਹੁਣ ਹੈਗਾ। ਅਤੇ ਇਹ ਤਾਂ ਦੇਖੋ ਆਪਣੇ ਪੁੱਤਾਂ ਵਾਂਗੂ ਪਾਲਦੇ ਨੇ ਜੀ ਬੌਲਦਾਂ ਨੂੰ, ਅਤੇ ਵੀਹ ਵੀਹ ਪੱਚੀ ਪੱਚੀ ਲੱਖ ਮੁੱਲ ਲੱਗਦਾ ਇੱਕ ਇੱਕ ਬੱਚੇ ਦਾ। ਅਤੇ ਤੁਸੀਂ ਆਪ ਹੀ ਦੱਸੋ ਵੀ ਵੀਹ ਪੱਚੀ ਲੱਖ ਰੁਪਈਆ ਲਾ ਕੇ ਉਹਨਾਂ 'ਤੇ ਤਸ਼ੱਦਦ ਕਰਨਗੇ ਉਹ? ਇਹ ਦੇਖੋ, ਇਹ ਗੱਲ ਤਾਂ ਹੈ ਨਹੀਂ ਗੀ ਬਿਲਕੁਲ। ਅਤੇ ਹੁਣ ਹੋਣਗੀਆਂ ਵੱਡੇ ਪੱਧਰ 'ਤੇ ਖੇਡਾਂ ਸਟਾਰਟ ਹੋਣਗੀਆਂ ਜੀ। ਸੀ ਐਮ ਸਾਹਿਬ ਨੇ ਸਾਨੂੰ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਬੇਫਿਕਰ ਹੋ ਕੇ, ਕੋਈ ਤੁਹਾਨੂੰ ਰੋਕੂਗਾ ਨਹੀਂ, ਤੁਸੀਂ ਆਪਣਾ ਬੌਲਦਾਂ ਦੀ ਸੇਵਾ ਕਰੋ ਅਤੇ ਖੇਡਾਂ ਕਰਵਾਓ। ਅਤੇ ਜਲਦੀ ਮੇਰੇ ਹਿਸਾਬ ਨਾਲ ਵੀ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਇਹ ਖੇਡਾਂ ਸਟਾਰਟ ਹੋ ਜਾਣਗੀਆਂ। ਹਾਂਜੀ
ਧੰਨਵਾਦ ਕਰਨ ਪਹੁੰਚੇ ਅੱਜ ਇਹ ਸਾਰੇ ਲੋਕ ਤੇ ਜਿਹੜਾ ਤੁਸੀਂ ਇਹ ਕੰਮ ਕੀਤਾ, ਸ਼ਲਾਘਾ ਕਰ ਰਹੇ ਨੇ ਇਸ ਕੰਮ ਦੀ।
ਹਾਂਜੀ ਬਿਲਕੁਲ, ਇਹ ਅੱਜ ਸਾਰੇ ਬੈਲ ਤੜਾਕ ਵੀਰ ਨੇ ਜਿਹੜੇ ਇਹ ਧੰਨਵਾਦ ਕਰਨ ਆਏ ਨੇ, ਅਤੇ ਕੁਲਦੀਪ ਸਿੰਘ ਜੀ ਦਾ ਵੀ, ਮਾਮਾ ਜੀ ਦਾ ਵੀ। ਉਹ ਤਾਂ ਚਲੋ ਇੱਥੇ ਹੈ ਨਹੀਂ ਗੇ, ਹੁਣ ਯੂ ਐਸ ਏ ਨੇ ਜੀ, ਅਤੇ ਇਹ ਇੱਥੇ ਆਏ ਨੇ ਸਾਡੇ ਕੋਲ, ਉਹਨਾਂ ਦੇ ਪਰਿਵਾਰ ਦੇ ਕੋਲ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੀ, ਅਤੇ ਹੱਥ ਜੋੜ ਕੇ ਮੈਂ ਇਹਨਾਂ ਨੂੰ ਜੀ ਆਇਆਂ ਆਖਦੇ ਇੱਥੇ ਆਇਆਂ ਤੇ ਅਤੇ ਚਲੋ ਇਹ ਵੀ ਵਿਚਾਰੇ ਬਹੁਤ ਕਰ ਰਹੇ ਨੇ ਵੀ ਤੁਸੀਂ ਸਾਡਾ ਕੰਮ ਕਰਾਤਾ।
ਇਹ ਜਿਹੜੀਆਂ ਖੇਡਾਂ ਨੇ ਨੌਜਵਾਨਾਂ,
ਹੁਣ ਪੰਦਰਾਂ ਵੀਹ ਸਾਲ ਤੋਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਵਿਚਾਰਿਆਂ ਨੇ ਬੜੀ ਭੱਜ ਨੱਠ ਕੀਤੀ ਆ, ਬੜਾ ਸੰਘਰਸ਼ ਕਰਿਆ ਜੀ। ਪਿਛਲੀਆਂ ਸਰਕਾਰਾਂ ਨੇ ਕਿਸੇ ਨੇ ਇਹਨਾਂ ਦੀ ਸੁਣੀ ਨਹੀਂ ਹੈਗੀ।
ਹਾਂ, ਪਿਛਲੇ ਸਮੇਂ 'ਚ ਅਕਾਲੀ ਵੀ ਰਹੇ ਨੇ, ਕਾਂਗਰਸੀ ਵੀ ਰਹੇ ਨੇ, ਉਹਨਾਂ ਨੇ ਕੋਈ ਇਹਨਾਂ ਲਈ ਕੋਈ ਖਾਸ ਤਵੱਜੋ ਨਹੀਂ ਦਿੱਤੀ ਤੁਹਾਡੇ ਕੋਲ?
ਹਾਂਜੀ, ਕੋਈ ਕੋਈ ਸਾਰ ਨਹੀਂ ਲਈ ਜੀ ਹੈਗੀ ਇਹਨਾਂ ਨੇ ਬਿਲਕੁਲ ਵੀ ਇਹਨਾਂ ਦੀ। ਚਲੋ ਹੁਣ ਅਸੀਂ ਧੰਨਵਾਦ ਕਰਦੇ ਹਾਂ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਰਾਜਵੀਰ ਸਿੰਘ ਓ ਐਸ ਡੀ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ। ਉਹਨਾਂ ਨੇ ਹਰੀ ਝੰਡੀ ਦੇ ਹੀ ਦਿੱਤੀ ਜੀ ਜਦ ਕਿ, ਹਾਂਜੀ ਦੇ ਹੀ ਦਿੱਤੀ।
ਨਹੀਂ ਦਿੱਤੀ।
ਲੱਗਦਾ ਕਿ ਨੌਜਵਾਨਾਂ ਨੂੰ ਨਸ਼ਿਆਂ ਚੋਂ ਬਾਹਰ ਕੱਢਣ ਦੇ ਲਈ ਖੇਡਾਂ ਆਪਣਾ ਰੋਲ ਅਦਾ ਕਰਦੀਆਂ ਨੇ? ਤੇ
ਦੇਖੋ ਮੇਰੀ ਗੱਲ ਸੁਣੋ, ਹੁਣ ਸੀ ਐਮ ਸਾਹਿਬ ਕਹਿੰਦੇ ਸੀ ਕਿ ਵੀ ਅਸੀਂ ਰੰਗਲਾ ਪੰਜਾਬ ਬਣਾਉਣਾ। ਹੁਣ ਰੰਗਲਾ ਪੰਜਾਬ ਦਾ ਇਹ ਤੋਂ ਵੱਡਾ ਸਬੂਤ ਕੀ ਦੇ ਸਕਦੇ ਨੇ?
ਹੋ ਨਹੀਂ ਸਕਦਾ।
ਹੁਣ ਜਿਹੜੀਆਂ ਆਪਣੀ ਵਿਰਾਸਤੀ ਖੇਡਾਂ ਹੀ ਬੰਦ ਹੋ ਗਈਆਂ ਸੀਗੀਆਂ, ਬੈਲ ਗੱਡੀਆਂ ਦੀ ਦੌੜਾਂ, ਉਹਨਾਂ ਨੂੰ ਉਹਨਾਂ ਨੇ ਹਰੀ ਝੰਡੀ ਦੇ ਦਿੱਤੀ। ਇਹ ਸਮਝ ਲਓ ਵੀ ਰੰਗਲੇ ਪੰਜਾਬ ਦੀ ਉਹ ਇੱਕ ਪਾਰਟ ਆ, ਰੰਗਲੇ ਪੰਜਾਬ ਦਾ ਹੀ ਇੱਕ ਪਾਰਟ ਆ ਜੀ
ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ।
ਇੱਕ ਵੀਰ ਜੀ, ਇਲਾਕੇ 'ਚ ਚਰਚਾ ਵਾ, ਜਿਹੜੇ ਆਪਣੇ ਕੁਲਦੀਪ ਸਿੰਘ ਮਾਮਾ ਜੀ ਆ, ਉਹਨਾਂ ਨੇ
ਉਹ।
ਤੇ ਸਰਪੰਚ ਸਾਹਿਬ ਵੀ।
ਸੀ ਐਮ ਸਾਹਿਬ ਨਾਲ ਜਿਹੜੀ ਦੋਸਤੀ ਸੀ ਕਿ ਉਹ ਦੋਸਤੀ ਨੂੰ ਨਿਭਾਇਆ ਗਿਆ ਵਾ, ਕਿਵੇਂ ਦੇਖਦੇ ਇਸ ਚੀਜ਼ ਨੂੰ?
ਹਾਂਜੀ, ਨਹੀਂ ਦੇਖੋ, ਉਹ ਤਾਂ ਹੁਣ ਤਕਰੀਬਨ ਪੱਚੀ ਤੀਹ ਸਾਲ ਪਹਿਲਾਂ ਦੀ ਉਹਨਾਂ ਦੀ ਦੋਸਤੀ ਆ ਜੀ ਆਪਣੇ ਸੀ ਐਮ ਸਾਹਿਬ ਦੇ ਨਾਲ। ਇਹ ਤਾਂ ਚਲੋ ਸੀ ਐਮ ਤਾਂ ਉਹ ਹੁਣ ਬਣੇ ਨੇ, ਉਸ ਟਾਈਮ ਤਾਂ ਉਹ ਐਮ ਪੀ ਵੀ ਹੈ ਨਹੀਂ ਸੀਗੇ ਅਤੇ ਯੂ ਐਸ ਏ ਦੇ ਵਿੱਚ ਇਕੱਠੇ ਇੱਕ ਕਮਰੇ ਦੇ ਵਿੱਚ ਰਹਿੰਦੇ ਰਹੇ ਨੇ ਜੀ, ਅਤੇ ਬੜੀ ਪੁਰਾਣੀ ਉਹਨਾਂ ਦੀ ਦੋਸਤੀ ਆ ਜੀ। ਦੋਸਤੀ ਬਾਰੇ ਤਾਂ ਆਪਾਂ ਉਹਨਾਂ ਦੇ ਬਾਰੇ ਕੁਛ ਕਹਿ ਹੀ ਨਹੀਂ ਸਕਦੇ ਜੀ, ਇੰਨੀ ਪੁਰਾਣੀ ਦੋਸਤੀ ਆ। ਅਤੇ ਉਹਨਾਂ ਦਾ ਕਿਹਾ ਉਹ ਮੋੜਦੇ ਵੀ ਹੈ ਨਹੀਂ ਗੇ ਜੀ। ਉਹਨਾਂ ਨੂੰ ਪਤਾ ਵੀ ਮੈਨੂੰ ਜੇ ਇਹਨਾਂ ਨੇ ਕੋਈ ਗੱਲ ਕਹਿਣੀ ਵੀ ਆ ਤਾਂ ਉਹ ਕੋਈ ਗਲਤ ਗੱਲ ਜਾਂ ਕੋਈ ਹੋਰ ਤਾਂ ਹੋ ਨਹੀਂ ਸਕਦੀ ਹੈਗੀ। ਹਾਂਜੀ, ਅਤੇ
ਤੇ ਸੀਐਮ ਸਾਹਿਬ ਦਾ ਧੰਨਵਾਦ ਵੀ ਕਰਦੇ ਹਾਂ ਆਪਣੇ ਵੱਲੋਂ ਜੀ।
ਮੈਂ ਮੇਰੇ ਕੋਲ ਕੋਈ ਸ਼ਬਦ ਹੀ ਹੈ ਨਹੀਂ ਗਾ ਜੀ। ਮੈਂ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ ਮੈਂ ਧੰਨ, ਮੇਰੇ ਕੋਲ ਕੋਈ ਸ਼ਬਦ ਨਹੀਂ, ਅਸੀਂ ਕਿਵੇਂ ਉਹਨਾਂ ਦਾ ਧੰਨਵਾਦ ਕਰੀਏ ਜੀ। ਬਹੁਤ ਵੱਡਾ ਉਹਨਾਂ ਨੇ ਉਪਰਾਲਾ ਕਰਕੇ ਇਸ ਸਾਡੀ ਵਿਰਾਸਤੀ ਖੇਡ ਨੂੰ, ਬੈਲ ਗੱਡੀ ਦੀ ਦੌੜ ਨੂੰ ਹਰੀ ਝੰਡੀ ਦਿੱਤੀ ਹੈ ਜੀ। ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੇਵ ਸਿੰਘ, ਸਰਦਾਰ ਹਰਦੇਵ ਸਿੰਘ, ਸਰਪੰਚ ਪਿੰਡ ਕੰਗਣਵਾਲ। ਮੈਂ ਨੂੰ ਜਦੋਂ ਪਤਾ ਲੱਗਿਆ ਸੀ ਐਮ ਸਾਹਿਬ ਨੇ ਹਰੀ ਝੰਡੀ ਦੇ ਦਿੱਤੀ ਬੈਲ ਗੱਡੀਆਂ ਨੂੰ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਕਿਸਾਨ ਵੀ ਗੱਡੀਆਂ ਦੇ ਜਿਹੜੇ ਭਜਾਉਂਦੇ ਆ, ਉਹ ਪਹੁੰਚੇ ਹੋਏ ਆ। ਸਾਰੇ ਵੀਰ ਬਹੁਤ ਖੁਸ਼ ਨੇ ਔਰ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ।
ਜਿਹੜਾ ਕੁਲਦੀਪ ਸਿੰਘ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਜੀ, ਪੁਰਾਣੀ ਖੇਡ ਜਿਹੜੀ ਮੁੜ ਸ਼ੁਰੂ ਹੋਈ ਹੈ ਹੁਣ।
ਹਾਂਜੀ, ਮੇਰੇ ਹਾਂਜੀ, ਚੌਦਾਂ ਸਾਲ ਹੋ ਗਏ ਜੀ ਗੱਡੀਆਂ ਬੰਦ ਪਈਆਂ ਸੀਗੀਆਂ, ਬੈਲ ਗੱਡੀਆਂ ਇੱਧਰ ਦੌੜ ਜਿਹੜੀ ਬੰਦ ਪਈ ਸੀ, ਸਰਦਾਰ ਕੁਲਦੀਪ ਸਿੰਘ ਨੇ ਇਹ ਹਰੀ ਝੰਡੀ ਦਵਾਈ ਆ ਬਾਈ ਜੀ।
ਕਿਹੜੇ ਕਿਹੜੇ ਏਰੀਆ ਤੋਂ ਜੀ ਆਏ ਆ ਆਪਣੇ ਕੋਲ ਜਿਹੜੇ ਬਲਦ ਚਾਲਕ ਨੇ, ਜਿਹਨਾਂ ਦੇ ਮਾਲਕ ਨੇ, ਕਿਹੜੇ ਕਿਹੜੇ ਏਰੀਆ ਤੋਂ ਆਏ ਹੋਏ ਨੇ ਆਪਣੇ ਇਸ ਟਾਈਮ?
ਸਾਰੇ ਪੰਜਾਬ ਚੋਂ ਹੀ ਆਏ ਹੋਏ ਆ ਜੀ।
ਤੇ ਕਿਲ੍ਹਾ ਰਾਏਪੁਰ 'ਚ ਵੀ ਵੱਡੀਆਂ ਖੇਡਾਂ ਹੁੰਦੀਆਂ ਨੇ ਜੀ ਉੱਥੇ ਉੱਥੇ ਵੀ ਦੇਖਣ ਨੂੰ ਮਿਲਣਗੀਆਂ ਹੁਣ ਜੀ।
ਹਾਂਜੀ ਹਾਂਜੀ, ਕਿਲ੍ਹਾ ਰਾਏਪੁਰ ਸਾਡਾ ਪਿੰਡ ਵੀ ਪੁਰਾਣਾ ਨਾਰੰਗਵਾਲ ਜੀ, ਅਤੇ ਉੱਥੋਂ ਬਹੁਤ ਬੰਦੇ ਖੁਸ਼ ਨੇ।
ਪੂਰਾ ਪੰਜਾਬ ਹੀ ਖੁਸ਼ ਹੋਊਗਾ ਹੁਣ ਇਸ ਫੈਸਲੇ ਨਾਲ।
ਹਾਂਜੀ ਹਾਂਜੀ, ਬਹੁਤ ਖੁਸ਼ ਨੇ, ਬਹੁਤ ਤਹਿ ਦਿਲੋਂ ਸੀ ਐਮ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਆਓ ਜੀ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੀ ਐਮ ਸੀ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹਨਾਂ ਦੀ ਹਰੇਕ ਗੱਲ ਨੂੰ ਨੇੜੇ ਹੋ ਕੇ ਸੁਣਿਆ। ਉਹਨਾਂ ਨੇ ਇਜਾਜ਼ਤ ਦਿੱਤੀ ਇਹਨਾਂ ਨੂੰ ਬੱਚੇ ਭਜਾਉਣ ਦੀ, ਮਤਲਬ ਕਿ ਕਾਫੀ ਚਿਰ ਤੋਂ ਬੰਦ ਸੀ ਇਹ ਕੰਮ। ਉਹਨਾਂ ਨੇ ਬਹੁਤ ਨੇੜੇ ਹੋ ਕੇ ਇਹਨਾਂ ਦੀ ਇਹ ਗੱਲ ਸੁਣੀ। ਮੈਂ ਉਹਨਾਂ ਨੂੰ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਤਾਂ ਨੌਜਵਾਨ ਕਿਵੇਂ ਦੇਖਦੇ ਆ ਇਸ ਫੈਸਲੇ ਨੂੰ?
नमस्कार जी। सबसे खुशी की बात है कि पंजाब में अमीर लोगों के लिए तो सभी कोई सोचता है, जो मान सर गरीब लोगों के लिए जो रमी भाई सरदार अब हमारे हरदेव अंकल जी ने सरपंच साहब के इनके नोन से जो पंजाब में बैलगाड़ी का जो चौदह साल से बंद हो रखा था खेल, वो दोबारा से शुरू हो गया। इसके लिए जितना भी धन्यवाद किया जाए कम है। वो इसलिए कि हर आदमी घोड़ा नहीं खरीद सकता है, हर आदमी हाथी नहीं खरीद सकता है, लेकिन जो बैल है, बैल तो हर किसान के घर में होता है और हर किसान को एक जज्बा होता है कि हमारा जो खेल हो, हमारा जो पशु है, उसका खेल हर कोई देखे। तो इसके लिए जब पंजाब सरकार ने मुख्यमंत्री भगवंत सिंह मान ने ये काम किया है, उनका मैं बहुत बहुत धन्यवाद करता हूँ और पूरा पंजाब धन्यवाद करेगा, क्योंकि अभी तो यहाँ से पता लग रहा है, जब हर पिंड में जाएगा, हर इलाके में जाएगा, वहाँ के लोग को जो हमारे भाई साहब हैं रमीज हैं, इनके परिवार को भी धन्यवाद करना चाहिए मान सरकार के साथ साथ कि इन्होंने उनके कान तक पहुंचा के या उन्होंने दोस्ती निभाया। तो ऐसा दोस्त भी हर सरकार में होना चाहिए कि हर गरीब का आवाज़ को, चाहे वो यू एस ए बैठे हों, जहाँ भी बैठे हों, अपने पंजाब की आवाज़ के लिए, अपने पंजाब की धरती के लिए मुख्यमंत्री से बैठ के वहाँ पे आवाज़ उठा रहे हैं, तो उनका सबसे ज़्यादा धन्यवाद करता हूँ। जय हिंद, जय।
ਸਰਦਾਰ ਕੁਲਦੀਪ ਸਰਦਾਰ
ਕੀ ਨਾਮ ਹੈ ਜੀ?
ਨਾਮ ਮੇਰਾ ਜੀ ਮਨਜੋਤ ਸਿੰਘ ਆ।
ਤੁਸੀਂ ਵੀ ਖੇਡਾਂ ਨੂੰ ਪਿਆਰ ਕਰਦੇ ਹੋ ਜੀ?
ਹਾਂਜੀ ਹਾਂਜੀ ਬਿਲਕੁਲ ਜੀ, ਖੇਡਾਂ ਪ੍ਰਤੀ ਅਸੀਂ ਬਹੁਤ ਮਾਨਤਾ ਕਰਦੇ ਹਾਂ, ਖੇਡਾਂ ਨੂੰ ਪਿਆਰ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਜਿਹੜਾ ਆਪਣੇ ਪਿੰਡ ਤੋਂ ਖੇਡਾਂ ਦੀ ਸ਼ੁਰੂਆਤ ਕਰਾਂਗੇ ਅਤੇ ਬਾਕੀ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਦਾ, ਜਿਨ੍ਹਾਂ ਨੇ ਇਹ ਚੌਦਾਂ ਸਾਲ ਪਹਿਲਾਂ ਜਿਹੜੀਆਂ ਖੇਡਾਂ ਰੁਕੀਆਂ ਹੋਈਆਂ ਅੱਜ ਜਿਹੜੀਆਂ ਚੱਲੀਆਂ ਨੇ ਅਤੇ ਜੋ ਸਾਡੀਆਂ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਖੇਡਾਂ ਸੀਗੀਆਂ ਇਹ, ਅਤੇ ਇਹਦੇ ਵਿੱਚ ਜੋ ਕੰਪਲੇਂਟ ਕੀਤੀ ਸੀਗੀ ਸਰਕਾਰ ਵੱਲੋਂ ਕਿ ਬੌਲਦਾਂ ਨੂੰ ਜਾਂ ਆਰ ਲਾਈ ਜਾਂਦੀ ਆ ਜਾਂ ਸੋਟੀਆਂ ਮਾਰੀਆਂ ਜਾਂਦੀਆਂ, ਇੱਦਾਂ ਦਾ ਕੋਈ ਤਸ਼ੱਦਦ ਨਹੀਂ ਹੋਊਗਾ। ਤੋ ਇਸ ਵੱਲੋਂ ਇਹ ਚੀਜ਼ਾਂ ਵੱਲੋਂ ਵੀ ਧਿਆਨ ਰੱਖਿਆ ਜਾਊਗਾ। ਅਤੇ ਬਾਕੀ ਮਾਝੇ, ਮਾਲਵੇ, ਦੁਆਬੇ, ਪੁਆਧ ਵਾਲੇ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਅਤੇ ਨਾਲ ਹੀ ਉਹਨਾਂ ਦੇ ਇਕਜੁੱਟ ਹੋ ਕੇ ਜਿਹੜਾ ਇਹ ਕੰਮ ਨੂੰ ਨੇਪਰੇ ਚੜ੍ਹਾਇਆ। ਬਾਕੀ ਧੰਨਵਾਦ ਕਰਦੇ ਹਾਂ ਕੁਲਦੀਪ ਸਿੰਘ ਜਿਹੜੇ ਜਿਨ੍ਹਾਂ ਨੇ ਆਪਣੇ ਮਾਨ ਸਾਹਿਬ ਦੇ ਨਾਲ ਰਲ ਕੇ ਇਹ ਉਪਰਾਲੇ ਨੂੰ ਸਿਰੇ ਚੜ੍ਹਾਇਆ। ਧੰਨਵਾਦ ਜੀ।